Hello my dear students, welcome back to my channel. ਬੇਟਾ, ਅੱਜ ਅਸੀਂ ਇੱਕ ਹੋਰ ਐਕਟੀਵਿਟੀ ਪਰਫਾਰਮ ਕਰਾਂਗੇ। ਚਤੁਰਭੁਜ ਦੇ ਚਾਰ ਅੰਦਰੂਨੀ ਕੋਣਾਂ ਦਾ ਜੋੜ 360 ਡਿਗਰੀ ਹੁੰਦਾ ਹੈ। That is, sum of the interior angles of any quadrilateral is always 360 degree. ਸਭ ਤੋਂ ਪਹਿਲਾਂ ਅਸੀਂ ਇਹ ਦੇਖਾਂਗੇ ਕਿ ਚਤੁਰਭੁਜ ਕੀ ਹੁੰਦੀ ਹੈਗੀ ਹੈ। ਦੇਖੋ, ਕੋਈ ਵੀ ਚਾਰ ਭੁਜਾਵਾਂ ਤੋਂ ਮਿਲ ਕੇ ਬਣੀ ਬੰਦ ਆਕ੍ਰਿਤੀ ਨੂੰ ਅਸੀਂ ਚਤੁਰਭੁਜ ਕਹਿੰਦੇ ਹਾਂ। ਚਤੁਰ ਦਾ ਮਤਲਬ ਹੁੰਦਾ ਚਾਰ, ਭੁਜ ਦਾ ਮਤਲਬ ਹੁੰਦਾ ਭੁਜਾਵਾਂ। ਤਾਂ ਅਸੀਂ ਕੋਈ ਵੀ ਚਾਰ ਭੁਜਾਵਾਂ ਜਾਂ ਚਾਰ ਸਾਈਡਸ ਨੂੰ ਜਦੋਂ ਮਿਲਾ ਕੇ ਇੱਕ ਬੰਦ ਆਕ੍ਰਿਤੀ ਬਣਾਉਂਦੇ ਹਾਂ, ਤਾਂ ਅਸੀਂ ਉਹਨੂੰ ਕੀ ਕਹਿੰਦੇ ਹਾਂ? ਚਤੁਰਭੁਜ। ਠੀਕ ਹੈ ਜੀ। ਤਾਂ ਇੱਕ ਚਤੁਰਭੁਜ ਦੀਆਂ ਚਾਰ ਸਾਈਡਸ ਹੁੰਦੀਆਂ ਤੇ ਚਾਰ ਹੀ ਉਹਦੇ ਕੋਣ ਹੁੰਦੇ ਆ। ਜਿੱਦਾਂ ਇੱਥੇ ABCD ਇੱਕ ਚਤੁਰਭੁਜ ਹੈ, ਤਾਂ A, B, C ਤੇ D ਇਹਦੇ ਚਾਰ ਕੋਣ ਹੈ। ਅਸੀਂ ਬਹੁਤ ਸਾਰੇ ਸਵਾਲਾਂ 'ਚ ਯੂਜ਼ ਕਰਦੇ ਹਾਂ, ਚਤੁਰਭੁਜ ਦੇ ਚਾਰ ਕੋਣ ਹੁੰਦੇ ਆ ਤੇ ਉਹਨਾਂ ਦਾ ਜੋੜ ਕਿੰਨਾ ਹੁੰਦਾ? ਹਮੇਸ਼ਾ 360 ਡਿਗਰੀ ਹੁੰਦਾ। ਤਾਂ ਅੱਜ ਅਸੀਂ ਹੁਣ ਇਹ ਚੀਜ਼ ਪ੍ਰੂਵ ਕਰਾਂਗੇ। ਇਹਦੇ ਵਾਸਤੇ ਮੈਂ ਸਭ ਤੋਂ ਪਹਿਲਾਂ ਇੱਕ ਚਤੁਰਭੁਜ ਲਵਾਂਗੀ। ਮੇਰੇ ਕੋਲ ਇੱਕ ਚਤੁਰਭੁਜ ਹੈ ABCD ਔਰ ਇਹਦੇ ਚਾਰ ਕੋਣਾਂ ਦੇ ਨਾਂ ਹੈਗੇ ਆ ਕੋਣ A, ਕੋਣ B, ਕੋਣ C ਤੇ ਕੋਣ D। ਠੀਕ ਹੈ ਜੀ। ਅਸੀਂ ਇਹ ਪ੍ਰੂਵ ਕਰਨਾ ਹੈ ਵੀ ਇਹਨਾਂ ਚਾਰਾਂ ਦਾ ਜੋੜ 360 ਡਿਗਰੀ ਹੈ। ਵੀ ਜਦੋਂ ਅਸੀਂ ਇਹਨਾਂ ਚਾਰੇ ਕੋਣਾਂ ਨੂੰ ਜੋੜਾਂਗੇ ਤਾਂ ਉਹ 360 ਡਿਗਰੀ ਦੇ ਹੋਣਗੇ। ਤਾਂ ਇਹਦੇ ਵਾਸਤੇ ਸਭ ਤੋਂ ਪਹਿਲਾਂ ਮੈਂ ਚਾਰੇ ਕੋਣ ਅਲੱਗ-ਅਲੱਗ ਕਰ ਲੂੰਗੀ, ਜਿਹੜੇ ਮੈਂ ਪਹਿਲਾਂ ਹੀ ਮਤਲਬ ਮਾਡਲ ਤਿਆਰ ਕਰਕੇ ਰੱਖਿਆ ਸੀ। ਤਾਂ ਮੇਰੇ ਕੋਲ ਇਹ ਚਾਰ ਕੋਣ ਚਤੁਰਭੁਜ ਦੇ ਨਾਲੋਂ ਮੈਂ ਅਲੱਗ ਕਰ ਲਏ। ਹੁਣ ਆਪਾਂ ਇਹਨਾਂ ਨੂੰ ਜੋੜ ਕੇ ਦੇਖਦੇ ਹਾਂ। ਕੋਣ A, B, C ਤੇ ਕੋਣ D। ਤਾਂ ਅਸੀਂ ਕੀ ਦੇਖਦੇ ਹਾਂ? ਇਹਨਾਂ ਚਾਰੇ ਕੋਣਾਂ ਨੂੰ ਜੋੜ ਕੇ ਸਾਡੇ ਕੋਲ ਇੱਕ ਚੱਕਰ ਬਣ ਗਿਆ। ਤਾਂ ਜਦੋਂ ਵੀ ਅਸੀਂ ਇੱਕ ਚੱਕਰ ਬਣਾਉਣੇ ਹੈ, ਤਾਂ ਮਤਲਬ ਉਸ ਚੱਕਰ ਦਾ ਮਾਪ, ਜਦੋਂ ਅਸੀਂ 360 ਡਿਗਰੀ ਦਾ ਕੋਈ ਕੋਣ ਬਣਾਉਂਦੇ ਹਾਂ, ਤਾਂ ਉਹ ਹਮੇਸ਼ਾ ਇੱਕ ਚੱਕਰ ਦੇ ਰੂਪ 'ਚ ਬਣਦਾ ਹੈ। ਤੇ ਇੱਥੇ ਵੀ ਜਿਹੜਾ ਚਾਰ ਕੋਣ ਹੈ, ਉਹਨਾਂ ਦਾ ਜਿਹੜਾ ਜੁੜ ਕੇ ਇੱਕ ਚੱਕਰ ਬਣਾ ਰਹੇ ਹੈ। ਤਾਂ ਇਹਦੇ ਤੋਂ ਇਹ ਸਿੱਧ ਹੁੰਦਾ ਹੈ ਵੀ ਜਿਹੜੇ ਚਾਰ ਕੋਣਾਂ ਦਾ ਜੋੜ, ਚਤੁਰਭੁਜ ਦੇ ਚਾਰ ਕੋਣਾਂ ਦਾ ਜੋੜ ਹਮੇਸ਼ਾ 360 ਡਿਗਰੀ ਹੁੰਦਾ ਹੈ, ਕਿਉਂਕਿ ਇਹ ਜੁੜ ਕੇ ਇੱਕ ਚੱਕਰ ਬਣਾਉਂਦੇ ਹੈ। Thank you.